ਜੀ, brar dairyfarm 5620 ਤੇ ਸਵਾਗਤ ਕਰਦੇ ਆਂ। ਲੈ ਕੇ ਆਏ ਆ ਨਵੀਂ ਵੀਡੀਓ। ਤੇ ਬਾਥੂ ਬਹੁਤ ਸੀਗਾ ਜ਼ਿਆਦੇ ਤੇ ਖੇਤ ਵਿੱਚ, ਇਹਦੇ ਲਈ ਆਪਾਂ ਪਾਈ ਜਿਹੜੀ ਦਵਾਈ, ਮਾਤਰ ਇੱਕ ਦਿਨ 'ਚ ਉਹਨੇ ਬਾਥੂ ਨੂੰ ਬੰਦਲਾ ਦਿੱਤਾ। ਤੇ ਦਵਾਈ ਦਾ ਤੁਹਾਨੂੰ ਨਾਂ ਦੱਸਾਂਗੇ, ਡਿਟੇਲ ਦੱਸਾਂਗੇ ਸਾਰੀ, ਕਿਹੜੀ ਦਵਾਈ ਆ ਤੇ ਕਿੰਨੇ ਕਿੱਲਿਆਂ 'ਚ ਪੈਂਦੀ ਆ। ਪੈਂਦਾ ਤਾਂ ਉਹ 2.5 ਕੁ ਕਿੱਲਿਆਂ 'ਚ ਲੀਟਰ ਆ ਤੇ ਆਪਾਂ 3.5 'ਚ ਵੀ ਪਾ ਸਕਦੇ ਹਾਂ। 3.5 ਕਿੱਲਿਆਂ 'ਚ ਆਪਾਂ ਪਾਇਆ ਤੇ ਬਾਥੂ ਮਰੋੜ ਕੇ ਰੱਖ ਦਿੱਤਾ। ਤੇ ਦਵਾਈ ਹੈਗੀ ਹੈ ਜੀ ਉਹ 2,4-D ਤੇ ਬਹੁਤ ਵਧੀਆ ਰਿਜ਼ਲਟ ਆ। ਕੱਲ੍ਹ ਛਿੜਕੀ ਸੀ ਤੇ ਤੁਸੀਂ ਲਾ ਲਓ ਹਿਸਾਬ, ਤਕਰੀਬਨ 24-25 ਘੰਟਿਆਂ ਬਾਅਦ ਬਾਥੂ ਬੌਂਦਲ ਜੇ ਗਿਆ ਤੇ ਇਹਨੇ ਪ੍ਰੋਪਰ ਮਰ ਜਾਣਾ। ਫੁੱਲ ਰਿਜ਼ਲਟ ਆ ਦਵਾਈ ਦਾ। ਜਿੱਥੇ ਵੀ ਬਾਥੂ ਵੀਰਿਆ, ਇੱਥੇ ਵੀਰਿਆ ਸੀ ਬਾਥੂ, ਸਿਰ ਦੇ ਵਾਲਾਂ ਵਾਂਗੂ ਬਾਥੂ ਸੀ, ਜਾਂ ਚੌੜੀ ਪੱਤੀ ਵਾਲਾ ਕੋਈ ਵੀ ਪਾਲਕ ਪੂਲਕ ਸਾਰਾ ਕੁਛ ਮਰੋੜ ਕੇ ਰੱਖ ਦਿੰਦਾ। ਬਹੁਤ ਵਧੀਆ ਰਿਜ਼ਲਟ ਆ। ਐਲ ਗ੍ਰੈਪ ਫੇਲ ਆ, ਉਹਦੀ ਜਗ੍ਹਾ ਤੇ ਤੁਸੀਂ ਇਹਨੂੰ ਵਰਤ ਸਕਦੇ ਆ। ਇਹਨੂੰ ਕਿਸੇ ਹੋਰ ਦਵਾਈ 'ਚ ਨਹੀਂ ਮਿਲਾਉਣਾ, ਇਹਨੂੰ ਇਕੱਲੀ ਨੂੰ ਕਰੋਗੇ ਤਾਂ ਇਹਦਾ ਰਿਜ਼ਲਟ ਜ਼ਿਆਦਾ ਬਿਹਤਰ ਮਿਲੂਗਾ। ਤੇ ਸਾਰੇ ਚੌੜੀ ਪੱਤੇ ਵਾਲੇ ਜਿਹੜੇ ਨਦੀਨ ਆ, ਉਹਨਾਂ ਦਾ ਖਾਤਮਾ ਕਰ ਦਿੰਦਾ। ਬਹੁਤ ਵਧੀਆ ਦਵਾਈ ਆ 2,4-D। ਤੇ ਜਿਹਦੇ ਬਾਥੂ ਵੀਰਿਆ ਜਾਂ ਕੋਈ ਵੀ ਚੌੜੀ ਪੱਤੇ ਵਾਲਾ ਪਾਲਕ ਪੂਲਕ ਤੇ ਉਹ 'ਤੇ ਕਰਕੇ ਵੇਖੋ, ਤੁਹਾਨੂੰ ਰਿਜ਼ਲਟ ਦੱਸੂਗਾ, ਐਂ ਸਫਾਇਆ ਕਰ ਦੂ ਬਾਥੂ ਦਾ। ਤਾਂ ਜੇ ਵੀਡੀਓ ਚੰਗੀ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।